ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਹੋ ਮੇਰੀ YouTube family ਪਿਆਰੀ ਪਿਆਰੀ? ਮੈਂ ਲੱਗੀ ਹਾਂ ਨਾਰੀਅਲ ਦਾ ਪਾਣੀ ਪੀਣ ਭਾਈ। ਨਾਰੀਅਲ ਦਾ ਪਾਣੀ ਪੀ ਕੇ ਤੇ ਫਿਰ ਤੁਹਾਨੂੰ ਘਰ ਦੇ ਹਾਲਾਤ ਦਿਖਾਉਂਦੀ ਹਾਂ ਸਾਡੇ ਕੀ ਨੇ ਬਣੇ ਹੋਏ। ਤੇ ਮਕਾਨ ਬਣਦਾ ਪਿਆ ਕਮਰਾ, ਤੇ ਸਮਝ ਲਓ ਭੂਤਨੀ ਭੁਲਾਈ ਪਈ ਆ ਸਾਡੀ। ਇਹ ਮੈਂ ਤਾਂ ਪੀਣ ਲੱਗੀ ਹਾਂ, ਡਾਕਟਰ ਕਹਿੰਦਾ ਇਨਫੈਕਸ਼ਨ ਵਾਸਤੇ ਠੀਕ ਆ, ਗਰਮੀ ਸ਼ੁਰੂ ਹੋ ਗਈ ਆ ਤੇ ਮੈਨੂੰ ਇਨਫੈਕਸ਼ਨ ਵੀ ਆ ਥੋੜ੍ਹੀ, ਲੀਵਰ ਵਿੱਚ ਵੀ ਗਰਮੀ ਆ, ਤੇ ਉਹ ਲੀਵਰ ਵਾਸਤੇ ਵੀ ਠੀਕ ਆ। ਨਾ ਜਿਵੇਂ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਜੌਂਡਿਸ ਦੱਸਦੇ ਨੇ ਡਾਕਟਰ ਵੀ ਪੀਲੀਆ ਜਿਵੇਂ ਹੋ ਜਾਂਦਾ ਬੰਦੇ ਨੂੰ ਵੀ, ਉਹ ਪਹਿਲਾਂ ਹੋ ਗਿਆ ਸੀ ਵੀ, ਉਹ ਤੋਂ ਬਚਾਅ ਤੋਂ ਬਗੈਰ ਵੀ ਨਾਰੀਅਲ ਪਾਣੀ ਬਹੁਤ ਵਧੀਆ, ਗੰਨੇ ਦਾ ਰਸ ਹੋ ਗਿਆ ਜਿਵੇਂ। ਤੇ ਫਿਰ ਮੈਂ ਮੰਗਵਾਇਆ ਬੇਟੇ ਤੋਂ, ਮੈਂ ਹੁਣ ਪੀਂਦੀ ਹਾਂ। ਬਹੁਤ ਟੇਸਟੀ ਆ। ਮੈਂ ਪੀ ਕੇ ਨਾਰੀਅਲ ਦਾ ਪਾਣੀ, ਤੁਸੀਂ ਵੀ ਪੀਓ, ਗਰਮੀ ਬਹੁਤ ਜ਼ਿਆਦਾ, ਇਨਫੈਕਸ਼ਨ ਤੋਂ ਵੀ ਬਹੁਤ ਵਧੀਆ ਹੁੰਦਾ ਹੈ। ਤੇ ਬਾਕੀ ਤੁਹਾਨੂੰ ਆਪਣਾ ਘਰ ਦਿਖਾਉਣੀ ਆ ਫਿਰ ਮੈਂ। ਆ ਜਾਓ ਭਾਈ ਦਿਖਾਵਾਂ, ਧੁੱਪ ਵੀ ਬਹੁਤ ਹੋ ਗਈ ਆ। ਇਹ ਲਓ ਭਾਈ ਦੇਖੋ ਹੁਣ, ਆਹ ਤਾਂ ਹੈਗੀਆਂ ਨੇ ਇੱਟਾਂ, ਠੀਕ ਆ ਨਾ, ਇੱਟਾਂ ਨੇ। ਤੇ ਆਹ ਲਾਇਆ ਪਿਆ ਦਰਵਾਜ਼ਾ ਇਸ ਤਰ੍ਹਾਂ। ਤੇ ਆਹ ਲਓ, ਆਹ ਦਰਵਾਜ਼ਾ ਹੈ, ਇਹ ਤਾਂ ਗੇਟ ਹੋ ਗਿਆ ਨਾ। ਇਹ ਆਹ ਦੇਖੋ, ਸਾਰਾ ਹੀ ਮਿਸਤਰੀ ਲੱਗੇ ਹੋਏ ਨੇ। ਤੇ ਆਪਾਂ ਕੰਧ ਹੁਣ ਉੱਪਰੋਂ ਚੱਕਤੀ ਉੱਚੀ, ਉਹ ਤੱਕ ਨਾ, ਆਹ ਸਾਰਾ ਕੁਛ ਉੱਪਰੋਂ ਆਪਾਂ ਪਾਉਣਾ ਮਕਾਨ ਮੂਹਰੇ ਉੱਪਰ। ਤੇ ਆਹ ਦਰਵਾਜ਼ਾ ਅਸੀਂ ਲਵਾਇਆ ਨਵਾਂ, ਦਿਖਦਾ ਪਿਆ, ਲਸ਼ਕੋਰ ਵੀ ਬੜੀ ਪੈਂਦੀ, ਟਾਕੀ ਲਵਾਈ ਆ। ਤੇ 8 ਫੁੱਟ ਰੱਖ ਲਿਆ ਉੱਚਾ। ਆਹ ਦੇਖ ਲਓ ਹਾਲਾਤ ਮਿਸਤਰੀਆਂ ਦਾ ਸਮਾਨ, ਆਹ ਸ਼ਟਰਿੰਗ ਕਰਨੀ ਆ। ਕੜਾਹੀਏ ਕੜੂਏ ਵੀ ਬਹੁਤ ਬੁਰਾ ਹਾਲ ਆ, ਮੈਂ ਇੰਨੀ ਸਫਾਈ ਰੱਖਦੀ ਸੀ। ਇਹ ਆ ਲਓ, ਹੇ ਭਗਵਾਨ, ਲੈਂਟਰ ਦਾ ਵੀ ਉੱਪਰੋਂ ਕੀ ਹਾਲ ਕਰਿਆ ਪਿਆ। ਇਹ ਲਓ, ਇਹ ਪੌੜੀਆਂ ਪਰ ਮਿੱਟੀ ਓ ਮਿੱਟੀ, ਘੱਟਾ ਹੀ ਘੱਟਾ ਹੈ ਨਾ। ਤੇ ਆਹ ਲਓ, ਸਾਰਾ ਸਾਰਾ ਹੀ ਖੁੱਲ੍ਹਾ ਹੀ ਪਿਆ ਕੰਮ, ਬਸ ਇੱਕ ਉਹ ਪਿੱਛੇ ਕਮਰਾ ਹੈ। ਇਨਵਰਟਰ ਤੇ ਵੀ ਮਿੱਟੀ, ਲਓ ਇੱਥੇ ਵੀ, ਫਰਿੱਜ ਤੇ ਵੀ। ਆਹ ਕੱਪੜਿਆਂ ਦਾ ਹਾਲ, ਆਹ ਟਾਕੀ ਤਾਰ ਤਾਰ ਕੇ ਰੱਖੀਆਂ ਹੋਈਆਂ। ਆਹ ਲਓ, ਇੰਨੀ ਜਣੀ ਮਕਾਨ ਬਣਾਉਣੇ ਇੰਨੇ ਮੁਸ਼ਕਲ ਹੋ ਗਏ ਅੱਜ ਕੱਲ੍ਹ ਦੇ ਸਮੇਂ 'ਚ ਬਹੁਤ ਜ਼ਿਆਦਾ। ਸ਼ਟਰਿੰਗ ਵਾਲਾ ਨਹੀਂ ਮਿਲਦਾ, ਕਹਿੰਦੇ ਮਕਾਨ ਬਹੁਤ ਬਣਦੇ ਪਏ ਨੇ ਤੇ ਸਮਾਨ ਨਹੀਂ ਮਿਲਦਾ। ਕੋਠੀਆਂ ਮਕਾਨ ਅੱਜ ਕੱਲ੍ਹ ਬਹੁਤ ਬਣਨ ਲੱਗ ਗਏ ਨੇ, ਬਣਾਉਣੇ ਬਹੁਤ ਮੁਸ਼ਕਲ ਨੇ ਜੀ। ਮਾਤੜ ਸਾਈ ਬੰਦੇ ਨੂੰ ਤਾਂ ਬਹੁਤ ਔਖਾ, ਬਹੁਤ ਜ਼ਿਆਦਾ। ਮੇਰਾ ਤਾਂ ਦਿਮਾਗ ਖਰਾਬ ਹੋਇਆ, ਮਕਾਨ ਕਾਹਦਾ ਬਣਨ ਲੱਗਿਆ, ਹਜੇ ਪਤਾ ਨਹੀਂ ਆਹ ਕਦ ਕੁ ਤੱਕ ਉੱਪਰ ਇੰਨੀ ਕੁ ਜਗ੍ਹਾ 'ਤੇ ਲੈਂਟਰ ਪੈਣਾ ਲਾ, ਇੰਨੀ ਕੁ ਜਗ੍ਹਾ, ਇੰਨੀ ਕੁ ਜਗ੍ਹਾ 'ਤੇ ਹੀ ਉਹ ਸੈਟਰਿੰਗ ਦਾ ਕਹਿੰਦੇ 9000 ਰੁਪਈਆ ਲੈਣਾ, ਜਿਹੜੀ ਉਹ ਸਲੇਟਾਂ ਜਿਹੀਆਂ ਲਾਉਂਦੇ ਨੇ। ਹੇ ਭਗਵਾਨ, ਜੇ ਇਹ 'ਤੇ ਉੱਪਰ ਪਾਉਣਾ ਆਪਾਂ ਤਾਂ ਤੁਸੀਂ ਹਿਸਾਬ ਲਾ ਲਓ ਫਿਰ ਕੀ ਹਿਸਾਬ ਕਿਤਾਬ ਹੋਊਗਾ। ਮੈਂ ਕਮਰਾ ਵੀ ਪਾਉਣਾ ਹੈ ਨਾ। ਮਾਤੜ ਸਾਈ ਬੰਦੇ ਤਾਂ ਬਹੁਤ ਔਖੇ, ਜਿਹੜਾ ਵਿਚਾਰਾ ਦਿਹਾੜੀਦਾਰ ਕਰਦਾ ਉਹਦਾ ਕੀ ਹਾਲ ਹੋਊਗਾ।
ਅਸੀਂ ਵੀ ਇਹੀ ਆ, ਇਸ ਤਰ੍ਹਾਂ ਹੀ ਆ, ਮਤਲਬ ਕਿ ਵੀ ਉਹ ਮੇਰਾ ਬੂਟਾ ਦੇਖੋ ਕਿੱਥੇ ਰੱਖਿਆ ਹੋਇਆ, ਇੱਕ ਮਨੀ ਪਲਾਂਟ, ਸ਼ਾਇਦ ਤੁਹਾਨੂੰ ਦਿਖਦਾ ਹੋਊਗਾ। ਲੈ ਉਹ ਵਿਚਾਰਾ ਬੂਟਾ, ਬੂਟੇ ਮੇਰੇ ਤੁਸੀਂ ਮੰਨਣਾ ਨਹੀਂ, ਮੈਂ ਸਾਰੇ ਮਤਲਬ ਕਿ ਬੂਟੇ ਜਿੰਨੇ ਵੀ ਨੇ ਨਾ, ਇਹ ਗੇਟ ਖੋਲ੍ਹਿਆ ਮੈਂ, ਆਹ ਬਾਹਰ ਬਜਰੀ ਪਈ ਆ, ਉਹ ਰੇਤਾ, ਉਹ ਦੇਖੋ ਦਿਖਦੇ ਨੇ ਬੂਟੇ, ਉਹ ਘਰਾਂ ਦੇ ਸਾਹਮਣੇ ਰੱਖੇ ਹੋਏ ਨੇ, ਉਹ ਰੱਖੇ ਨੇ ਬੂਟੇ ਕੁਛ, ਉਹ ਰੱਖੇ ਹੋਏ ਨੇ ਬੂਟੇ। ਆਹ ਕੁਰਸੀ ਬਾਹਰ ਪਈ ਆ, ਆਹ ਬਾਹਰ ਪਿਆ, ਇੱਕ ਘੋੜੀ ਬਾਹਰ ਪਈ ਆ। ਲੈ ਮੈਂ ਸਾਰੇ ਘਰ ਦਾ ਹੀ ਬੁਰਾ ਹਾਲ ਹੋਇਆ ਪਿਆ। ਲੈ ਆਹ ਦੇਖ ਲਓ, ਰੇਤਾ ਹੀ ਰੇਤਾ, ਸੀਮਿੰਟ। ਮੈਂ ਕਿੰਨੀ ਵਾਰ ਝਾੜੂ ਲਾ ਲਿਆ, ਪਰ ਨਾ ਬਾਬਾ, ਮਕਾਨ ਬਣਾਉਣੇ ਬੜੇ ਔਖੇ ਨੇ। ਗਰੀਬ ਦੇ ਵੱਸ ਦਾ ਤਾਂ ਕੋਈ ਰੋਗ ਹੀ ਹੈ ਨਹੀਂ ਗਾ, ਹੈ ਨਾ? ਜਿਹਦੀ ਦਾਲ ਫੁਲਕਾ ਹੀ ਵਿਚਾਰੇ ਦਾ ਬਹੁਤ ਔਖਾ ਚੱਲਦਾ, ਉਹ ਕਿੱਥੋਂ ਮਕਾਨ ਬਣਾ ਲਊ? ਮੈਨੂੰ ਤਾਂ ਸਮਝ ਨਹੀਂ ਲੱਗਦੀ। ਉਹ ਇੱਕ ਬੂਟਾ ਸੀ, ਮੈਂ ਨਾ ਇੱਦਾਂ ਹੀ ਰੱਖਿਆ ਹੋਇਆ ਸੀ। ਆਹ ਦੇਖੋ ਗਲਾਸ 'ਚ, ਇਹਦਾ ਵੀ ਬੁਰਾ ਹੀ ਹਾਲ ਹੈ ਵਿਚਾਰੇ ਦਾ, ਸਾਰਾ ਭਰਿਆ ਪਿਆ ਮਿੱਟੀ ਦੇ ਨਾਲ, ਵਿੱਚ ਇਹਦੇ ਜੜ੍ਹਾਂ ਨਿਕਲ ਆਈਆਂ। ਤੁਹਾਨੂੰ ਦਿਖਾਵਾਂ ਮੈਂ? ਮੈਂ ਨਾ ਟੁੱਟ ਗਿਆ ਸੀ ਜਦੋਂ ਮਕਾਨ ਬਣਦਾ ਸੀਗਾ ਸਾਡਾ। ਮਕਾਨ ਬਣਦੇ ਬਣਦੇ ਨਾ ਇਹਦੀਆਂ ਵਿਚਾਰੇ ਦੀਆਂ ਇਹ ਟੁੱਟ ਗਏ ਬੂਟੇ। ਮੈਨੂੰ ਬੂਟਿਆਂ ਨਾਲ ਬਹੁਤ ਪਿਆਰ ਆ, ਵਾਤਾਵਰਨ ਨਾਲ ਬਹੁਤ ਪਿਆਰ ਆ। ਦੇਖੋ ਮੈਂ ਇੱਦਾਂ ਹੀ ਲਾ ਤੇ, ਤੇ ਆਹ ਲੈ ਇਹਦੀਆਂ ਤਾਂ ਜੜ੍ਹਾਂ ਹੀ ਨਿਕਲ ਆਈਆਂ। ਕਰ ਗੱਲ। ਮੇਰਾ ਬੇਟਾ ਕਹਿੰਦਾ, ਸਾਡੀ ਛੋਟੀ ਦੋਹਤੀ ਕਹਿੰਦੀ, "ਮੰਮੀ, ਤੂੰ ਤਾਂ," ਕਹਿੰਦੀ, "ਬੂਟਿਆਂ ਨੂੰ ਬਹੁਤ ਪਿਆਰ ਕਰਦੀ ਨਾਨੀ ਜੀ," ਕਹਿੰਦੀ, "ਤੂੰ ਤਾਂ ਪਾਣੀ 'ਚ ਜੜ੍ਹਾਂ ਕੱਢਤੀਆਂ।" ਮੈਨੂੰ ਪਤਾ ਨਹੀਂ ਸੀ ਵੀ ਜੜ੍ਹਾਂ ਨਿਕਲ ਆਉਣਗੀਆਂ ਇਹਦੀਆਂ, ਪਰ ਇਹ ਤਾਂ ਸੱਚੀ ਨਿਕਲ ਆਈਆਂ। ਰਸੋਈ 'ਚ ਵੀ ਖਲਾਰਾ ਬਹੁਤ ਜ਼ਿਆਦਾ ਪਿਆ, ਜਿੰਨਾ ਵੀ ਕਹਿ ਦਿਓ। ਤੇ ਕੀ ਕਰੀਏ ਨਾ, ਹੁਣ ਕੰਮ ਹੀ ਇਹੋ ਜਿਹੇ ਨੇ। ਤੇ ਚਲੋ ਜੀ, ਆਪਾਂ ਬੂਟਾ ਤਾਂ ਰੱਖ ਦਿੰਦੇ ਉੱਥੇ ਹੀ ਵਿਚਾਰਾ, ਮਾੜੀ ਮੋਟੀ ਹਵਾ ਆਊਗੀ ਨਾ ਬਾਹਰੋਂ। ਆਹ ਜਗ੍ਹਾ 'ਤੇ ਕੱਪੜੇ ਧੋਤੇ, ਬਹੁਤ ਬੁਰਾ ਹਾਲ ਆ। ਇੱਧਰ ਬੈੱਡ ਦਾ ਵੀ ਦੇਖ ਲਓ ਕਿ ਰਜਾਈਆਂ ਰੱਖਣੀਆਂ ਸੀ, ਉਹ ਵੀ ਨਹੀਂ ਰੱਖ ਹੋਈਆਂ। ਦੇਖ ਲਓ, ਮਾਰਚ ਦਾ ਮਹੀਨਾ ਲੰਘ ਚੱਲਿਆ ਤੇ ਸਮਾਨ ਮਤਲਬ ਸਾਰਾ ਹੀ ਭਰਿਆ ਪਿਆ, ਇੰਨਾ ਬੁਰਾ ਹਾਲ ਆ, ਬਹੁਤ ਜ਼ਿਆਦਾ। ਉਹ ਕਿਚਨ ਸਾਰੀ ਥੱਲੇ ਤੋਂ ਭਰੀ ਪਈ ਆ, ਉਹ ਦੇਖ ਲਓ ਸਾਰਾ, ਉਹ ਦੇਖ ਲਓ। ਮਕਾਨ ਤਾਂ ਬਣਾਉਣੇ ਬਹੁਤ ਔਖੇ ਨੇ ਜੀ, ਬਹੁਤ ਜ਼ਿਆਦਾ, ਪਰ ਤਿਨਕਾ ਤਿਨਕਾ ਜੋੜ ਕੇ ਅਸੀਂ ਤਾਂ ਬਣਾ ਰਹੇ ਹਾਂ ਵੀ ਚਲੋ ਮਾੜੇ ਮੋਟੇ ਕੁਛ ਜੋੜੇ ਹੋਏ ਸੀ ਪੈਸੇ, ਕੁਛ ਇੱਧਰੋਂ ਉੱਧਰੋਂ ਕਰਕੇ ਇਕੱਠੇ, ਚਲੋ ਵੀ ਮਕਾਨ ਬਣ ਜਾਵੇ ਸਾਡਾ। ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਮੇਰੀ ਵੀਡੀਓ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਮੈਨੂੰ ਆਸ਼ੀਰਵਾਦ ਮਿਲੇ ਸਾਰਿਆਂ ਦਾ, ਮੇਰੀ ਯੂਟਿਊਬ ਫੈਮਿਲੀ ਦਾ। ਤੇ ਤੁਹਾਡੇ ਹੱਥ ਵਿੱਚ ਹੀ ਆ, ਠੀਕ ਆ ਜੀ, ਸਾਰਾ ਕੁਛ। ਮੇਰਾ ਮਕਾਨ ਬਸ ਸਿਰੇ ਚੜ੍ਹ ਜਾਵੇ, ਸੁੱਖੀ ਸਾਂਦੀ ਬਾਬਾ ਨਾਨਕ ਦੇਵ ਜੀ ਚੜ੍ਹਾ ਦੇਵੇ, ਬਸ ਇਹੀ ਆ। ਟੈਨਸ਼ਨ ਬਹੁਤ ਲੱਗੀ ਵੀ ਮਕਾਨ ਚੜ੍ਹ ਜਾਵੇ ਫਟਾਫਟ ਸਿਰੇ, ਬਣਾਉਣੇ ਬੜੇ ਮੁਸ਼ਕਲ ਨੇ। ਬਾਏ ਜੀ।